ਵਿੱਚ ਕੋਲੈਬੋਰੇਸ਼ਨ ਹੈ ਜੀ। ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ, ਉਹ ਕਹਿੰਦੇ ਸੀ P P P, public private partnership. ਉਹਦੇ ਨਾਲ ਕੀ ਸੀਗਾ ਕਿ ਇੱਕ ਪ੍ਰਾਈਵੇਟ ਪਲੇਅਰ ਹੁੰਦਾ ਸੀ ਜਿਹਦਾ ਮੇਨ ਮੋਟਿਵ ਹੁੰਦਾ ਸੀਗਾ ਪ੍ਰੋਫਿਟ। ਤੇ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹਨਾਂ ਨੇ ਇਹਦੇ ਵਿੱਚ ਚੇਂਜ ਕੀ ਕੀਤੀ ਹੈ? Public N G O participation. ਇਹਦੇ ਵਿੱਚ ਹੰਸ ਫਾਊਂਡੇਸ਼ਨ ਹੈ ਜੀ, ਜਿਹੜੇ ਕਿ ਬਹੁਤ ਅੱਛਾ ਕੰਮ ਕਰ ਰਹੇ ਆ। ਮੈਂ ਜਦੋਂ ਫਲੱਡਸ ਆਇਆ ਪੰਜਾਬ ਦੇ ਵਿੱਚ, ਉਦੋਂ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ ਸੀਗਾ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ, ਤੇ ਮੈਨੂੰ ਇਹ ਗੁਰਦਾਸਪੁਰ 'ਚ ਮਿਲੇ ਸੀ। ਮੈਂ ਦੇਖਿਆ ਕਿ ਇਹਨਾਂ ਦੀਆਂ ਜਿਹੜੀਆਂ ਮੋਬਾਈਲ ਮੈਡੀਕਲ ਯੂਨਿਟ ਸੀਗੇ, ਇਹ ਬਹੁਤ ਅੱਛੀਆਂ ਸਰਵਿਸ ਦੇ ਰਹੇ ਸੀ ਔਰ ਚਾਲੀ ਦੇ ਕਰੀਬ ਸੀਗੀਆਂ। ਉਸ ਤੋਂ ਬਾਅਦ ਇਹਨਾਂ ਨੇ ਦਸ ਯੂਨਿਟ ਪਟਿਆਲੇ ਵਾਸਤੇ ਵੀ, ਪਟਿਆਲਾ ਤੇ ਸੰਗਰੂਰ ਵਾਸਤੇ ਵੀ ਦਿੱਤੇ ਸਾਨੂੰ, ਉਹ ਵੀ ਬਹੁਤ ਅੱਛਾ ਸਰਵਿਸ ਕਰ ਰਹੇ ਆ। ਫਿਰ ਇਹਨਾਂ ਦੀ ਇੱਕ ਪ੍ਰਪੋਜ਼ਲ ਆਈ ਕਿ ਅਸੀਂ dialysis centre ਖੋਲ੍ਹਣਾ ਚਾਹੁੰਦੇ ਹਾਂ, ਤਿੰਨ ਤਿੰਨ ਮਸ਼ੀਨਾਂ ਦੇਵਾਂਗੇ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਪਟਿਆਲਾ ਵੱਡਾ ਸੈਂਟਰ ਆ, ਤੁਸੀਂ ਛੇ ਦਿਓ। ਕਹਿੰਦੇ ਅਸੀਂ ਛੇ ਦੇ ਦਾਂਗੇ, ਵੱਧ ਵੀ ਦੇ ਦਾਂਗੇ। ਦੇਖੋ, ਇਹਦੇ ਵਿੱਚ ਜਿਵੇਂ ਪੰਜਾਬ ਸਰਕਾਰ ਹੈ, ਉਹ ਲਗਾਤਾਰ ਤਤਪਰ ਹੈ। ਸਾਡੇ ਕੋਲੇ ਪਹਿਲੇ ਜਿਹੜੇ ਹੈਗੇ ਆ, ਉਹ ਤਿੰਨ ਹਜ਼ਾਰ dialysis ਸਾਡੇ ਕੋਲੇ ਅਸੀਂ ਮਤਲਬ ਕਰ ਪਾਉਂਦੇ ਹਾਂ ਹਰ ਮਹੀਨੇ, ਬਟ ਇਹਦੀ ਡਿਮਾਂਡ ਬਹੁਤ ਹੈ। ਔਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਇਹ ਪੰਜਾਬੀਆਂ ਦੇ ਗੁਰਦੇ ਕਿਉਂ ਫੇਲ ਹੋ ਰਹੇ ਆ। ਜਿਹੜਾ ਨੱਬੇ ਪਰਸੈਂਟ ਕਾਰਨ ਹੈ, ਉਹ ਹੈਗਾ ਜਾਂ ਤਾਂ ਬਲੱਡ ਪ੍ਰੈਸ਼ਰ ਜ਼ਿਆਦਾ ਸੀ ਜਾਂ ਸ਼ੂਗਰ ਦੀ ਬਿਮਾਰੀ ਸੀ। ਆਹ ਦੋ ਬਿਮਾਰੀਆਂ ਕਰਕੇ ਪੰਜਾਬੀਆਂ ਦੇ ਗੁਰਦੇ ਫੇਲ ਹੋ ਰਹੇ ਆ। ਤੇ ਉਹਦੇ ਵਿੱਚ ਜਿਹੜਾ ਮਾਨ ਮਾਨ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਨਾ, ਜੋ ਕਿ ਸਾਡਾ ਦਿੱਲੀ ਦਾ ਅਰਵਿੰਦ ਕੇਜਰੀਵਾਲ ਸਰਕਾਰ ਦਾ ਟਰਾਈਡ ਐਂਡ ਟੈਸਟਡ ਮਾਡਲ the Mohalla clinic, early diagnosis and treatment. ਹੁਣ ਸਾਡੇ ਕੋਲੇ ਆਲਰੇਡੀ ਅੱਠ ਸੌ ਬਹੱਤਰ ਆਮ ਆਦਮੀ ਕਲੀਨਿਕ ਕੰਮ ਕਰ ਰਹੇ ਆ। ਉਹਦੇ 'ਚ ਜਦੋਂ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, ਸਾਹ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਕ੍ਰੋਨਿਕ ਆਬਸਟਰਕਟਿਵ ਏਅਰਵੇ ਡਿਜ਼ੀਜ਼, ਉਹਦੀ ਸਾਰੀਆਂ ਜਿਹੜੀਆਂ ਟਰੀਟਮੈਂਟ ਆ ਉਹ ਅਵੇਲੇਬਲ ਹੈ। ਤੇ ਮੈਂ ਉਮੀਦ ਕਰਦਾ ਕਿ ਇਹਨਾਂ ਦਾ ਜਿਹੜਾ ਲੋਡ ਘੱਟ ਹੋਏਗਾ, ਕਿਉਂਕਿ ਇਹ ਟਰਮੀਨਲ ਸਟੇਜ ਹੈ। ਹਾਈਪਰਟੈਂਸ਼ਨ ਔਰ ਡਾਇਬੈਟਿਕ ਪੇਸ਼ੈਂਟ ਵਾਸਤੇ ਉਹਦੇ ਗੁਰਦੇ ਫੇਲ ਹੋ ਜਾਣਾ, ਪੈਰਾਂ ਦੀਆਂ ਉਂਗਲਾਂ ਕੱਟੀਆਂ ਜਾਣੀਆਂ, ਲੱਤ ਕੱਟੀ ਜਾਣੀ ਔਰ ਉਹਦੇ 'ਚ ਹਾਰਟ ਅਟੈਕ ਹੋ ਜਾਣਾ, ਸਟ੍ਰੋਕ ਹੋ ਜਾਣਾ, ਬ੍ਰੇਨ ਸਟ੍ਰੋਕ ਹੋ ਜਾਣਾ ਤੇ ਉਹਦੇ ਨਾਲ ਪੈਰਾਲਿਸਿਸ ਹੋ ਜਾਣਾ, ਇਹ ਟਰਮੀਨਲ ਸਟੇਜਸ ਹੈ, ਜਦੋਂ ਕਿ ਆਪਾਂ ਪੇਸ਼ੈਂਟ ਦਾ ਆਪਾਂ ਉਹਦਾ ਟਰੀਟਮੈਂਟ ਤਾਂ ਕਰ ਸਕਦੇ ਹਾਂ, ਬਟ ਉਹਦੀ ਐਕਚੁਅਲ ਰੀਹੈਬਿਲਿਟੇਸ਼ਨ, ਜਿਵੇਂ ਹੁਣ ਪੇਸ਼ੈਂਟ ਦਾ ਜਿਹਦਾ dialysis ਹੁੰਦਾ, ਉਹ ਹਰ ਹਫ਼ਤੇ dialysis ਕਰਾਉਣ ਤਾਂ ਆਏਗਾ ਨਾ, ਉਹਦੀ ਕੁਆਲਿਟੀ ਆਫ ਲਾਈਫ ਨਹੀਂ ਹੁੰਦੀ। ਸੋ that is wear ਜਿਹੜਾ ਤੁਸੀਂ ਕਹਿ ਰਹੇ ਆ, ਜਿਹੜੀ ਜਿਹੜੀ ਹੰਸ ਫਾਊਂਡੇਸ਼ਨ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹ ਲੋਡੇਬਲ ਹੈ। ਪੰਜਾਬ ਸਰਕਾਰ ਦੇ ਜਿਹੜੀ ਗੈਪ ਫੰਡਿੰਗ ਹੈ, ਉਹਨਾਂ ਨੇ ਸਾਨੂੰ ਟੈਕਨੀਸ਼ੀਅਨ ਦਿੱਤੇ ਆ, ਮਸ਼ੀਨਾਂ ਦਿੱਤੀਆਂ, ਬਿਲਡਿੰਗਸ ਸਾਡੇ ਕੋਲੇ ਸੀ, ਸਟਾਫ ਸਾਡਾ ਟ੍ਰੇਨਡ ਸੀ, ਸਾਡੇ ਡਾਕਟਰ ਹੈ, ਫਿਜ਼ੀਸ਼ੀਅਨ ਸਾਡੇ ਆ। ਇਹਨਾਂ ਦਾ ਵਿਜ਼ਿਟਿੰਗ ਨੈਫਰੋਲੋਜਿਸਟ ਹੋਏਗਾ, ਸੋ ਇਹ ਜਿਹੜੇ ਐਨ ਜੀ ਓ ਵਾ, ਬਾਕੀਆਂ ਨੂੰ ਵੀ ਮੈਂ ਬੇਨਤੀ ਕਰਦਾ ਜੀ। ਇਸੇ ਤਰ੍ਹਾਂ ਸਾਡਾ ਲੁਧਿਆਣੇ ਦੇ ਵਿੱਚ ਹੈ, ਅਸੀਂ ਉੱਥੇ ਮੇਰੇ ਕਮਿਊਨਿਟੀ ਹੈਲਥ ਸੈਂਟਰ ਪਏ ਸੀ ਜਿਹੜੇ ਅਰਬਨ ਸੀ ਐਸ ਸੀ, ਇਹ ਖਾਲੀ ਪਈ ਸੀ, ਉਹਨਾਂ ਨੇ ਵੀ ਇੱਕ ਸੈਂਟਰ ਆਫ ਐਕਸੀਲੈਂਸ ਬਣਾਇਆ। ਉੱਥੇ ਵੀ ਸਾਡੇ ਦਇਆਨੰਦ ਮੈਡੀਕਲ ਕਾਲਜ ਤੋਂ ਨੈਫਰੋਲੋਜਿਸਟ ਜਾਂਦਾ। ਹੈਲਪਫੁਲ ਐਨ ਜੀ ਓ ਨੇ ਉੱਥੇ ਪੱਚੀ ਕੁ ਮਸ਼ੀਨਾਂ ਲਾ ਰੱਖੀਆਂ ਜੀ, ਉਹਨਾਂ ਦੀ ਬਹੁਤ ਅੱਛਾ ਸਾਡਾ ਸੈਂਟਰ ਚੱਲ ਰਿਹਾ ਉੱਥੇ। ਔਰ ਉਹਨਾਂ ਦੀ ਡਿਮਾਂਡ ਹੈ ਕਿ ਸਾਨੂੰ ਪਹਿਲਾਂ ਕਹਿੰਦੇ ਡਬਲ ਸ਼ਿਫਟ ਕਰਨ ਦਿਓ, ਹੁਣ ਕਹਿੰਦੇ ਟ੍ਰਿਪਲ ਸ਼ਿਫਟ ਕਰਨ ਦਿਓ ਕਰਨ ਦਿਓ ਕਿ ਇੰਨਾ ਜ਼ਿਆਦਾ ਰਸ਼ ਹੈ।